ਗਿੱਦੜਬਾਹਾ ਪੁਲਿਸ ਵੱਲੋਂ ਜੁਗਾੜੂ ਵਹੀਕਲਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਔਰ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਵੇਖ ਲਓ ਕਿ ਤਸਵੀਰਾਂ ਦੇ ਵਿੱਚ ਜਗਾੜੂ ਤਰੀਕੇ ਦੇ ਨਾਲ ਬਣੀਆਂ ਹੋਈਆਂ ਜਿਹੜੀਆਂ ਰੇਹੜੀਆਂ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ, ਇੰਪਾਊਂਡ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜ਼ਿਆਦਾਤਰ ਇਸ ਤਰ੍ਹਾਂ ਦੇ ਵਹੀਕਲ ਨੇ ਜਿਹੜੇ ਸੜਕ ਤੇ ਚੱਲ ਵੀ ਨਹੀਂ ਸਕਦੇ ਔਰ ਕਈਆਂ ਦੇ ਚੈਸੀ ਨੰਬਰ ਹੋਰ ਹੈ, ਇੰਜਨ ਨੰਬਰ ਹੋਰ ਹੈ, ਇੱਥੋਂ ਤੱਕ ਕਿ ਕੋਈ ਨੰਬਰ ਪਲੇਟ ਹੈ ਜਿਹੜੀ ਉਹ ਵੀ ਇਹਨਾਂ ਵਹੀਕਲਾਂ ਦੇ ਪ੍ਰੋਪਰ ਨਜ਼ਰ ਨਹੀਂ ਆ ਰਹੀ। ਬੇਸ਼ੱਕ ਇੱਕ ਪਾਸੇ ਮਾਨਯੋਗ ਹਾਈ ਕੋਰਟ ਸਖਤ ਹੈ, ਪਰ ਦੂਸਰੇ ਪਾਸੇ ਪੁਲਿਸ ਇਹਨਾਂ ਜੁਗਾੜੂ ਵਹੀਕਲਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਸਿਰਫ ਇਹ ਦੋ ਤਿੰਨ ਮੋਟਰਸਾਈਕਲ ਰੇਹੜੀਆਂ ਨਾਲ ਨਜ਼ਰ ਨਹੀਂ ਆ ਰਹੇ। ਇਸ ਪਾਸੇ ਵੀ ਦੇਖੋ ਕਿ ਜਿਹੜਾ ਲੋਹੇ ਦੀਆਂ ਪੱਤੀਆਂ ਨੇ ਜਿਹੜੀਆਂ ਇਸ ਤਰ੍ਹਾਂ ਲੱਦ ਕੇ ਕਿਤੇ ਨਾ ਕਿਤੇ ਜਾ ਕੇ ਵੱਡੇ ਹਾਦਸਿਆਂ ਨੂੰ ਅੰਜਾਮ ਇਸ ਤਰ੍ਹਾਂ ਜਗਾੜੂ ਵਹੀਕਲ ਦਿੰਦੇ ਨੇ। ਤੁਸੀਂ ਤਸਵੀਰਾਂ 'ਚ ਵੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਮੋਟਰਸਾਈਕਲ ਨੇ ਜਿਹੜੇ ਉਹ ਤਿਆਰ ਕੀਤੇ ਗਏ ਨੇ। ਹਾਲਾਂਕਿ ਇਹ ਜ਼ਿਆਦਾਤਰ ਲੋਕ ਨੇ ਜਿਹੜੇ ਮਜ਼ਦੂਰੀ ਕਰਦੇ ਨੇ, ਹਾਲਾਂਕਿ ਅਸੀਂ ਇਹਨਾਂ ਦੇ ਕੰਮਕਾਜ ਦੇ ਖਿਲਾਫ ਨਹੀਂ ਆ, ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਇਸ ਤਰ੍ਹਾਂ ਦੇ ਵਹੀਕਲ ਹਾਦਸਿਆਂ ਨੂੰ ਸੱਦਾ ਦਿੰਦੇ ਨੇ ਤਾਂ ਸਵਾਲ ਖੜੇ ਹੋਣੇ ਲਾਜ਼ਮੀ ਨੇ। ਟ੍ਰੈਫਿਕ ਇੰਚਾਰਜ ਆਪਣੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਜਗਾੜੂ ਵਹੀਕਲਾਂ ਦੇ ਖਿਲਾਫ?
ਸਾਨੂੰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਮੁਤਾਬਕ ਅਸੀਂ ਜੋ ਵੀ ਜਗਾੜੂ ਰੇਹੜੇ ਆ ਜੀ, ਇਹਨਾਂ ਨੂੰ ਬਾਉਂਡ ਕਰ ਰਹੇ ਹਾਂ, ਇਹਨਾਂ ਚਲਾਨ ਕਰ ਰਹੇ ਹਾਂ। ਜੋ ਇਹ ਸੜਕ ਤੇ ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਜੀ, ਇਹਨਾਂ ਨੂੰ ਜ਼ਿਆਦਾਤਰ ਇਹਨਾਂ ਚਲਾਨ ਕਰਕੇ ਬਾਉਂਡ ਕਰ ਰਹੇ ਜੀ। ਇਹਨਾਂ ਨੂੰ
ਔਖਾ ਕਿੰਨਾ ਹੁੰਦਾ ਇਸ ਤਰ੍ਹਾਂ ਦੇ ਵਹੀਕਲ ਦੇ ਨਾਲ ਜਦੋਂ ਕੋਈ ਹਾਦਸਾ ਹੋ ਜੇ ਤਾਂ ਪੁਲਿਸ ਨੂੰ ਟਰੈਕ ਕਰਨੇ ਕਿਵੇਂ ਔਖੇ ਨੇ? ਨਾ ਤਾਂ ਕੋਈ ਨੰਬਰ ਸਹੀ, ਨਾ ਕੋਈ ਆਰਸੀ ਹੁੰਦੀ ਇਹਨਾਂ ਦੀ, ਔਖਾ ਕਿੰਨਾ ਹੁੰਦਾ ਬਾਈ ਟਰੇਸ ਕਰਨਾ?
ਟਰੇਸ ਕਰਨਾ ਬਹੁਤ ਔਖਾ ਜੀ ਇਹਨਾਂ, ਤਾਂ ਕਰਕੇ ਇਹਨਾਂ ਨੂੰ ਬਾਉਂਡ ਕਰ ਰਹੇ ਹਾਂ ਜੀ ਵੀ ਆਪਦੀਆਂ ਜਿਹੜੀਆਂ ਆਰਸੀਆਂ ਇਹ ਜਗਾੜੂ ਨਾ ਚਲਾਓ, ਮੋਟਰਸਾਈਕਲ ਦੀ ਸਹੀ ਆਰਸੀ ਰੱਖੋ, ਸਹੀ ਕਾਗਜ਼ ਰੱਖੋ ਤੇ ਇਹਨਾਂ ਨੂੰ ਚਲਾਉਣ ਦਿੱਤਾ ਜਾਊਗਾ ਜੀ। ਵਾਹਨ
ਇੰਚਾਰਜ ਸਾਹਿਬ, ਜਿਵੇਂ ਆਹ ਵਹੀਕਲ ਖੜਾ ਨਜ਼ਰ ਆ ਰਿਹਾ ਹੈ, ਇਹ ਇਹ ਕਿਤੇ ਨਾ ਕਿਤੇ ਹਾਦਸਿਆਂ ਦਾ ਕਾਰਨ ਤਾਂ ਹੈਗਾ ਨਾ। ਜੇ ਕਿਤੇ ਅੱਗੇ ਨੇ ਬ੍ਰੇਕ ਮਾਰ ਲਏ, ਕਿਸੇ ਦੇ ਵਿੱਚ ਵੱਜ ਗਿਆ, ਜ਼ਖਮੀ ਤਾਂ ਬੰਦਾ ਹੋਊਗਾ ਇਹਦੇ ਨਾਲ।
ਬਿਲਕੁਲ ਬਿਲਕੁਲ ਜੀ, ਤਾਂ ਹੀ ਇਹਨੂੰ ਬਾਉਂਡ ਕਰ ਰਹੇ ਹਾਂ ਜੀ। ਇਹ ਇਹਨਾਂ ਨੂੰ ਅਸੀਂ ਬਾਉਂਡ ਕਰ ਰਹੇ ਹਾਂ, ਮਾਨਯੋਗ ਹਦਾਇ ਹਾਈ ਕੋਰਟ ਦੇ ਹਦਾਇਤਾਂ ਮੁਤਾਬਕ ਇਹਨਾਂ ਨੂੰ ਸਾਰਿਆਂ ਨੂੰ ਬਾਉਂਡ ਕਰ ਰਹੇ ਹਾਂ ਜੀ ਅਸੀਂ।
ਭਾਜੀ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਇਸ ਤਰ੍ਹਾਂ ਦੇ ਵਹੀਕਲਾਂ ਦੇ ਖਿਲਾਫ, ਕਿਸ ਤਰ੍ਹਾਂ ਦੇ ਚਲਾਨ ਹੁੰਦੇ ਨੇ?
ਇਹਨਾਂ ਦੇ ਤਾਂ ਜਿਹੜੇ ਆਪਣਾ ਆਪਾਂ ਕਰਦੇ ਆ ਨਾ ਜੀ, ਜਗਾੜੂ ਰੇਹੜੇ ਆ ਜੀ, ਹਾਂਜੀ, ਇਹਨਾਂ ਦੇ ਆਪਾਂ ਪੰਜ ਹਜ਼ਾਰ ਦਾ ਮੌਕੇ ਤੇ ਫਾਈਨ ਵੀ ਆਪਾਂ ਕਰਦੇ ਆ।
ਹੂੰ
ਜਿਹੜਾ ਮੌਕੇ ਤੇ ਨਾ ਭਰੇ, ਇਹ ਬਾਉਂਡ ਕਰਦੇ।
ਲੱਗਦਾ ਵੀ ਗਿਣਤੀ ਜ਼ਿਆਦਾ ਵੱਧ ਗਈ ਇਹਨਾਂ ਦੀ, ਹਾਲਾਂਕਿ ਛੋਟੇ ਰੁਜ਼ਗਾਰ ਕਰਨ ਵਾਲੇ ਲੋਕ ਨੇ, ਲੋਕ ਵਿਰੋਧ ਵੀ ਕਰਦੇ ਆ ਕਿ ਇਹਨਾਂ ਦਾ ਚਲਾਨ ਕਿਉਂ ਕਰਤਾ, ਪਰ ਹਾਦਸੇ ਨੂੰ ਸੱਦਾ ਦੇ ਰਹੇ ਨੇ ਇਹ।
ਹਾਂਜੀ ਹਾਂਜੀ, ਇਹ ਤਾਂ ਹਾਦਸਿਆਂ ਨੂੰ ਸੱਦਾ ਦਿੰਦੇ ਆ ਜੀ। ਬਾਕੀ ਇਹ ਇਹਨਾਂ ਕੋਲ ਪ੍ਰੋਪਰ ਕਿਸੇ ਕੋਲ ਡਰਾਈਵਿੰਗ ਲਾਇਸੈਂਸ ਵੀ ਹੈ ਨਹੀਂਗੇ।
ਹੂੰ
ਜਿਹੜੇ ਜਗਾੜੂ ਰੇਹੜੇ ਚਲਾਉਂਦੇ ਨਾ, ਕਿਸੇ ਕੋਲ ਵੀ ਡਰਾਈਵਿੰਗ ਲਾਇਸੈਂਸ ਹੈ ਨਹੀਂਗਾ ਜੀ। ਅਸੀਂ ਆ ਚਾਰ ਪੰਜ ਹੁਣ ਚੈੱਕ ਕੀਤੇ ਆ ਜੀ, ਕਿਸੇ ਕੋਲ ਡੀਐਲ ਹੈ ਨਹੀਂ।
ਬਿਲਕੁਲ, ਗਿੱਦੜਬਾਹਾ ਪੁਲਿਸ ਕਾਰਵਾਈ ਇਹਨਾਂ ਦੇ ਖਿਲਾਫ ਇਸ ਕਰਕੇ ਕਰ ਰਹੀ ਹੈ ਕਿਉਂਕਿ ਹਾਦਸਿਆਂ ਨੂੰ ਨਿਯੁਕਤਾ ਦਿੰਦੇ ਨੇ। ਗੱਲਬਾਤ ਬਜ਼ੁਰਗ ਦੇ ਨਾਲ ਵੀ ਕਰਦੇ ਆ। ਬਾਪੂ ਜੀ, ਇਹ ਕਹਿੰਦੇ ਕਿ ਕਾਗਜ਼ ਪੱਤਰ ਹੀ ਹੈ ਨਹੀਂ ਤੇ ਐਡਾ ਲੰਬਾ ਲੱਦੀ ਫਿਰਦੇ ਹੋ, ਜੇ ਕੋਈ ਹਾਦਸਾ ਹੋ ਗਿਆ ਫਿਰ?
ਕਾਗਜ਼ ਹੈਗੇ ਜੀ, ਹੈਗੇ ਹੈਗੇ ਕਾਗਜ਼।
ਹੂੰ ਨਹੀਂ, ਐ ਐਂ ਲੱਦ ਸਕਦੇ ਹੋ ਆਪਾਂ, ਲੱਗਦਾ ਨਹੀਂ ਵੀ ਗਲਤ ਹੈ ਇਹ?
ਹੈ ਤਾਂ ਗਲਤੀ ਜੀ ਫਿਰ।
ਅਸੀਂ ਤੁਹਾਡੇ ਕੰਮਕਾਜ ਦੇ ਖਿਲਾਫ ਨਹੀਂ, ਤੁਸੀਂ ਮਿਹਨਤ ਕਰਦੇ ਹੋ, ਪਰ ਇਹ ਤਰੀਕਾ ਗਲਤ ਗਲਤ ਹੈ ਤੁਹਾਡਾ। ਕੀ ਲੱਗਦਾ ਹੈ, ਗਲਤੀ ਹੈਗੀ?
ਅੱਛਾ ਜੀ।
ਕੀ ਲੱਗਦਾ ਬਾਪੂ ਜੀ?
ਗਲਤੀ ਹੋ ਗਈ।
ਹੂੰ ਬਿਲਕੁਲ ਜਗਾੜੂ ਵਹੀਕਲਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਅਸੀਂ ਇਹਨਾਂ ਦੀ ਰੋਜੀ ਰੋਟੀ ਦੇ ਖਿਲਾਫ ਨਹੀਂ, ਹਰੇਕ ਬੰਦੇ ਨੂੰ ਕੰਮ ਕਰਨ ਦਾ ਰਾਈਟ ਹੈ, ਆਪਦੇ ਕੰਮਕਾਜ ਕਰਦਾ, ਬੱਚੇ ਪਾਲਦਾ, ਪਰ ਜਦੋਂ ਕਾਨੂੰਨ ਦੇ ਅਗੇਂਸਟ ਜਾ ਕੇ ਕੋਈ ਕਾਰਵਾਈ ਹੁੰਦੀ ਹੈ ਤਾਂ ਸਵਾਲ ਖੜੇ ਹੋਣੇ ਲਾਜ਼ਮੀ ਨੇ। ਔਰ ਗਿੱਦੜਬਾਹਾ ਪੁਲਿਸ ਨੇ ਡਰਾਈਵ ਸ਼ੁਰੂ ਕੀਤੀ ਹੈ ਇਹਨਾਂ ਜਗਾੜੂ ਵਹੀਕਲਾਂ ਦੇ ਖਿਲਾਫ ਔਰ ਲਗਾਤਾਰ ਵਹੀਕਲ ਇੰਪਾਊਂਡ ਕੀਤੇ ਜਾ ਰਹੇ ਨੇ ਤੇ ਇਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਸਹਿਯੋਗੀ ਸ਼ਿਵਰਾਜ ਸਿੰਘ ਰਾਜੂ ਦੇ ਨਾਲ ਸੂਰਜ ਭਾਨ, news eighteen Punjab, Gidderbaha.